ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਤੇ ਘੈਂਟ ਤੇ ਪਿਆਰੇ ਪਿਆਰੇ।
ਹਾਂਜੀ।
ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਆਫਰ ਜਿਹੜੀ ਆਪਾਂ ਦਿੰਦੇ ਨੇ ਹਰ ਵਾਰੀ ਤੁਹਾਨੂੰ, ਉਹ ਪਹਿਲਾਂ ਡਿਟੇਲ ਦੱਸਦਾ ਵਾਂ ਮੈਂ, ਬਾਅਦ ਵਿੱਚ ਕਸਟਮਰ ਕਨਫਿਊਜ਼ ਹੋ ਜਾਂਦੇ ਆ। ਇਹ ਜਿਹੜੀ ਵੀਡੀਓ ਤੁਸੀਂ ਵੇਖਣ ਡਏ ਜੇ ਹੁਣ, ਇਹਨੂੰ ਇਸੇ ਵੀਡੀਓ ਨੂੰ ਤੁਸੀਂ ਦਸ ਤੋਂ ਪੰਦਰਾਂ ਜਣਿਆਂ ਦੇ ਨਾਲ ਸ਼ੇਅਰ ਕਰਨੀ ਹੈ ਤੇ ਕੋਈ ਵੀ ਇੱਕ ਸੂਟ ਜਿਹੜਾ ਤੁਸੀਂ ਆਰਡਰ ਕਰਨਾ ਆ ਪੇਮੈਂਟ ਕਰਕੇ, ਇਹ ਨਹੀਂ ਕਿ ਵੀਡੀਓ ਸ਼ੇਅਰ ਕਰਨ ਤੋਂ ਬਾਅਦ ਤੁਸੀਂ ਸੂਟ ਆਰਡਰ ਬੁੱਕ ਕਰਨਾ, ਇਦਾਂ ਨਹੀਂ। ਪੇਮੈਂਟ ਕਰਨੀ ਪਊਗੀ ਤੁਹਾਨੂੰ ਇੱਕ ਸੂਟ ਦੀ, ਜਿਹੜਾ ਮਰਜ਼ੀ ਇਹਦੇ ਵਿੱਚੋਂ ਤੁਸੀਂ ਕਲਰ ਲੈ ਲਓ। ਤੇ ਉਹ ਸੂਟ ਜਿਹੜਾ ਪਾਰਸਲ ਅਸੀਂ ਤੁਹਾਡੇ ਕੋਲ ਭੇਜਾਂਗੇ, ਉਹਦੇ ਵਿੱਚ ਜਾਊਗਾ ਇੱਕ ਕੂਪਨ ਤੁਹਾਨੂੰ। ਉਹ ਕੂਪਨ ਨੂੰ ਸਾਂਭ ਕੇ ਰੱਖਿਓ, ਆਪਾਂ ਲਾਈਵ ਦੇ ਵਿੱਚ ਕੂਪਨ ਜਿਹੜੇ ਆ ਉਹ ਸਾਰੇ ਕੱਢਾਂਗੇ। ਇੱਕ ਤੋਂ ਲੈ ਕੇ ਪੰਜਾਹ ਕਸਟਮਰ ਆਪਾਂ ਚੁੱਕਣੇ ਆ, ਜਿਨ੍ਹਾਂ ਦੇ ਵਿੱਚੋਂ ਤੁਹਾਡਾ ਕੂਪਨ ਵੀ ਨਿਕਲ ਸਕਦਾ ਹੈ। ਤੇ ਤੁਹਾਨੂੰ ਆਪਾਂ ਫ੍ਰੀ ਗਿਫਟ ਸੂਟ ਭੇਜਾਂਗੇ। ਸੂਟ ਪਹਿਲਾਂ ਆਪਾਂ ਤੁਹਾਨੂੰ ਸਾਰੇ ਇੱਕ ਦਿਨ ਵੀਡੀਓ ਦੇ ਵਿੱਚ ਦਿਖਾ ਦਾਂਗੇ ਕਿ ਆਹ ਸਟਾਕ ਜਿਹੜਾ, ਆਹ ਸੂਟ ਜਿਹੜੇ ਅਸੀਂ ਫ੍ਰੀ ਗਿਫਟ ਭੇਜਣ ਲੱਗੇ ਆ, ਤੇ ਉਹਨਾਂ ਦੇ ਵਿੱਚੋਂ ਇੱਕ ਸੂਟ ਜਿਹੜਾ ਆ ਉਹ ਤੁਸੀਂ ਵੀ ਪਾ ਸਕਦੇ ਜੇ ਕੂਪਨ ਦੇ ਨਾਲ। ਤੇ ਮੇਰੇ ਹਿਸਾਬ ਨਾਲ ਸਾਰਿਆਂ ਜਣਿਆਂ ਨੂੰ ਕਲੀਅਰ ਹੋ ਗਿਆ ਹੁਣ।
ਹੂੰ।
ਤੇ ਹੁਣ ਨਾਲ ਹੀ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਇਹ ਤੁਹਾਨੂੰ ਦਿਖਾਉਂਦੇ ਪਹਿਲਾ ਸੂਟ ਕਾਟਨ ਦੇ ਜੇ, ਬਹੁਤ ਪਿਆਰੇ ਕਢਾਈਆਂ ਵਾਲੇ ਸੂਟ ਜੇ, ਐਂਡ ਲੈਵਲ ਦੇ।
ਹਾਂਜੀ, ਸਾਡਾ ਪਹਿਲਾ ਸੂਟ।
ਇਹ ਆ ਗਿਆ ਜੀ ਸਾਡੇ ਕੋਲ ਪਹਿਲਾ ਸੂਟ, ਕਲਰ ਆ ਗਿਆ ਇਹਦਾ ਲਾਈਟ ਪਿਸਤਾ।
ਹਾਂਜੀ।
ਤੇ ਇਹ ਤੁਹਾਨੂੰ ਮੈਂ ਦਿਖਾਵਾਂ ਇਹਦੀ ਖਾਸੀਅਤ ਤੇ ਕਾਬਲੀਅਤ। ਇਹ ਹੈਗਾ ਜੇ ਸਾਰਾ ਹੀ ਥ੍ਰੈਡ ਵਰਕ,
ਹਾਂਜੀ, ਸਾਰਾ ਫਰੰਟ ਬਣਿਆ ਹੋਊਗਾ ਆ ਘੇਰੇ ਤੇ, ਤੇ ਸਭ ਤੋਂ ਇਹ ਕੱਪੜਾ ਹੈਗਾ ਚੈੱਕ ਵਿੱਚ।
ਕਢਾਈ ਪੂਰੀ ਪੂਰੀ ਘੈਂਟ। ਹਾਂ, ਸੈਲਫ ਦੇ ਵਿੱਚ ਕੱਪੜਾ ਜੇ, ਕਾਟਨ ਦਾ ਸੂਟ ਜੇ। ਕਾਟਨ ਕਿਹੜੀ ਆ? ਬੜੀ ਪਿਆਰੀ ਸੌਫਟ ਵਾਲੀ, ਚੁਭਣ ਵਾਲੀ ਕੋਈ ਨਹੀਂ, ਗਰੰਟੀ ਫੁੱਲ ਹੈ ਇਹਦੀ।
ਹੂੰ
ਕੱਪੜਾ ਇਹਦਾ ਜਿਹੜੇ ਖਰਾਬ ਨਹੀਂ ਜੇ ਹੁੰਦਾ। ਤੇ ਪਲੀਜ਼ ਇਹਨੂੰ ਪਿਓਰ ਕਾਟਨ ਨਾ ਕਿਹੋ, ਤੇ ਨਾ ਇਹ ਪਿਓਰ ਕਾਟਨ 'ਚ ਹੈਗੀ ਜੇ।
ਹੂੰ
ਕਸਟਮਰ ਕਈ ਵਾਰੀ ਬਾਰ-ਬਾਰ ਮੈਸੇਜ ਕਰ ਲੈਂਦੇ ਆ ਕਿ ਪਿਓਰ ਕਾਟਨ ਨਹੀਂ ਆ, ਪਿਓਰ ਕਾਟਨ ਲਿਆਓ। ਇਹ ਪਿਓਰ ਕਾਟਨ ਨਹੀਂ ਜੇ। ਕੱਪੜਾ ਕੁਆਲਿਟੀ ਪੂਰੀ ਗਰੰਟੀ ਦੇ ਨਾਲ ਦਵਾਂਗੇ ਤੁਹਾਨੂੰ। ਦੁਪੱਟਾ ਹੈਗਾ ਜੇ ਮਸਲੀਨ ਕਾਟਨ ਦਾ। ਤੇ ਕਵਲ ਉਧਰ ਨੁੱਕਰ 'ਚ ਵੇਖਣ ਡਈ ਕੱਪੜਾ ਫੜ ਫੜ ਕੇ, ਮੈਂ ਵੀ ਤੁਹਾਨੂੰ ਦਿਖਾ ਦਿੰਦਾ।
ਮੈਂ
ਇਹ ਚੁਭਣ ਵਾਲਾ ਕੋਈ ਨਹੀਂ ਜੇ, ਬੜਾ ਹੀ ਪਿਆਰਾ ਸੌਫਟ ਜਿਹਾ ਹੈ।
ਆਹ ਨਹੀਂ ਚੁੱਭਣ ਕਰਨੀ ਹੈ ਤਾਂ ਹੈ ਤਾਂ ਕਾਟਨ, ਮਤਲਬ ਕਾਟਨ ਟਾਈਪ ਹੀ ਆ, ਪਰ ਮਤਲਬ
ਹਾਂ, ਇਹ ਲੀਜ਼ੀ ਬੀਜ਼ੀ ਜਿੱਦਾਂ ਹੁੰਦੇ ਆ ਉਹ ਵਾਲਾ ਸਟਾਫ ਹੈ ਇਹਨਾਂ ਦਾ। ਤੇ ਇਹ ਤੁਹਾਨੂੰ ਮਿਲਣਗੇ ਜੇ। ਉਹ ਦੁਪੱਟਾ ਕਿੱਡਾ ਖੁੱਲਾ ਇਹਦਾ,
ਦੁਪੱਟੇ ਤੇ ਵੀ ਸੇਮ ਵਰਕ ਹੋਇਆ ਨਾਲ ਦਾ ਹੀ,
ਸੇਮ ਦੋਵਾਂ ਪੱਲਿਆਂ ਦੇ ਉੱਤੇ ਵਰਕ ਹੈ ਇਹਦੇ, ਪੱਲਿਆਂ ਤੇ ਨਹੀਂ ਸਾਈਡਾਂ ਤੇ, ਤੇ ਕੱਟ ਵਰਕ ਦੇ ਨਾਲ ਕਢਾਈ ਪੂਰੀ ਫੁੱਲ ਫਰੰਟ ਦੇ ਵਿੱਚ।
ਕੱਟ ਵਰਕ ਹੋਇਆ। ਹਾਂਜੀ।
ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਜੇ। ਰੇਟ ਹੈਗਾ ਜੇ ਸਿਰਫ ਇਹਦਾ ਛੇ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਜੇ।
ਨੈਕਸਟ
ਲਓ ਜੀ, ਨੈਕਸਟ ਕਲਰ ਆ ਗਿਆ ਲਵੈਂਡਰ ਸ਼ੇਡ।
ਲਵੈਂਡਰ ਕਲਰ। ਇਹ ਡਿਜ਼ਾਈਨ ਸੇਮ ਆਊ,
ਇਹ ਆ ਹੁਣ ਵੀਡੀਓ 'ਚ ਸੇਮ ਕਲਰ ਆਉਣ ਡਿਆ, ਇਹ 'ਚ ਮੇਰੇ ਕੈਮਰੇ 'ਚ ਆਉਣ ਨਹੀਂ ਡਿਆ। ਇਹ ਆ ਗਿਆ ਲਵੈਂਡਰ ਸ਼ੇਡ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਜੇ, ਬਹੁਤ ਪਿਆਰਾ।
ਡਿਜ਼ਾਈਨ ਸੇਮ ਆਊ। ਆਹ ਦੁਪੱਟਾ ਇਹਦਾ,
ਕਲਰ ਸੇਮ, ਉਹ ਕਲਰ ਕਹਿੰਦਾ ਡਿਜ਼ਾਈਨ ਸੇਮ ਆ, ਕਲਰ ਚੇਂਜ ਆ।
ਕਲਰ ਚੇਂਜ ਹੈ।
ਚਾਰ ਚਾਰ ਦਾ ਇਹਦਾ ਆਊਗਾ ਸੈੱਟ ਸੂਟਾਂ ਦਾ। ਤੇ ਥੋੜੇ ਜਿਹੇ ਚਾਰਟ ਇਹਦੇ ਜਿਹੜੇ ਆਉਣਗੇ ਜੇ ਉਹ ਗਰਮੀਆਂ ਵਾਲੇ ਆਉਣਗੇ, ਮਿੱਠੇ ਮਿੱਠੇ ਜਿਹੇ, ਲਾਈਟ ਲਾਈਟ ਜੇ।
ਤੇ ਅੱਜ ਕੱਲ੍ਹ ਲਾਈਟ ਲਾਈਟ ਕੱਪੜੇ ਹੀ ਚੱਲਦੇ ਨੇ। ਇਹ ਨਹੀਂ ਆਉਂਦਾ ਕਲਰ।
ਮੇਰੇ ਵੀਡੀਓ 'ਚ ਆਉਣ ਨਹੀਂ ਡਿਆ, ਪਤਾ ਨਹੀਂ ਕੀ ਚੱਕਰ ਹੈ। ਆ ਲਾਈਵ 'ਚ ਵਧੀਆ ਆਉਣ ਡਿਆ, ਲਾਈਵ 'ਚ ਆਵੇ ਸੇਮ ਆਉਣ ਡਿਆ ਲਾਈਵ ਦੇ ਵਿੱਚ।
ਇਹ ਹੈਗਾ ਇਹ ਸ਼ੇਡ ਕਿਹੜੀ ਆ? ਤਾਂਬਾ ਸ਼ੇਡ,
ਨਹੀਂ ਨਹੀਂ, ਇਹ ਹੈਗੀ ਆ।
ਬਦਾਮੀ, ਬਦਾਮੀ।
ਹਾਂ, ਤੇ ਬਹੁਤ ਹੀ ਪਿਆਰਾ ਸੂਟ ਜੇ। ਆ ਸੇਮ ਕਲਰ ਜਿਹੜਾ ਲਾਈਵ ਦਾ ਆ, ਇਹ ਓਰੀਜਨਲ ਕਲਰ ਜੇ ਇਹਦਾ। ਤੇ ਹਾਂ, ਇਹ ਵੀ ਕਲਰ ਤੁਹਾਨੂੰ ਦੱਸਿਆ ਤੇ ਚਾਰ ਮਿਲ ਜਾਣਗੇ ਜੇ, ਤੇ ਡਿਜ਼ਾਈਨ ਜਿਹੜਾ ਆ ਉਹ ਸੇਮ ਆ ਜਾਊਗਾ।
ਬਹੁਤ ਸੋਹਣਾ ਕਲਰ ਹੈ। ਇਹ ਗਿਆ ਫਿਰੋਜ਼ੀ ਕਲਰ,
ਆ ਲਓ ਜੀ, ਇਹ ਆ ਗਿਆ ਲਾਈਟ ਫਰੋਜੀ।
ਲਾਈਟ ਫਿਰੋਜ਼ੀ। ਬਸ ਇਹ ਕਲਰ ਹੀ ਵੇਖਣਾ, ਡਿਜ਼ਾਈਨ ਸੇਮ ਹੀ ਆ।
ਹਾਂ, ਡਿਜ਼ਾਈਨ ਸੇਮ ਆ, ਦੁਪੱਟਾ ਵੀ ਇਹਦਾ ਸੇਮ ਜੇ ਮਸਲੀਨ ਕਾਟਨ ਦਾ, ਕੱਟ ਵਰਕ ਦੇ ਨਾਲ। ਇਧਰੋਂ ਘੇਰੇ ਘੇਰੇ ਜਿਹੜੇ ਇਹਨਾਂ ਦੇ ਜੇ ਉਹ ਹੈਗੇ ਜੇ ਚੌਵੀ ਤੋਂ ਛੱਬੀ ਇੰਚ ਦੇ।
ਹੂੰ
ਘੇਰੇ ਦੀ ਕੋਈ ਟੈਨਸ਼ਨ ਨਹੀਂ ਗੀ, ਹੈਲਦੀ ਹੋਵੇ ਕਸਟਮਰ ਤਾਂ ਵੀ ਬਣ ਜਾਊਗਾ। ਪੰਜ ਮੀਟਰ ਦੀ ਕੱਟ ਦੇ ਨਾਲ ਜੇ। ਤੇ ਗਰਮੀਆਂ 'ਚ ਪਾਉਣ ਵਾਲੇ ਬਹੁਤ ਜ਼ਿਆਦਾ ਸੋਹਣੇ ਸੂਟ ਜੇ।
ਤੇ ਹੁਣ ਹੋ ਗਿਆ ਕੁਛ ਚੇਂਜ।
ਹਾਂ, ਇਹ ਆ ਗਿਆ ਪਿੰਕ ਸ਼ੇਡ।
ਇਹ ਵੀ ਕੱਪੜਾ ਜਿਹੜਾ ਕਿ
ਕੱਪੜਾ ਉਹ ਸੇਮ ਹੀ ਕੁਆਲਿਟੀ, ਸੇਮ ਹੀ ਕੁਆਲਿਟੀ ਆ। ਡਿਜ਼ਾਈਨ ਇਹਦਾ ਜਿਹੜਾ ਜੇ ਉਹ ਚੇਂਜ ਆ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ।
ਸਾਰਾ ਨੈਕ ਬਣਿਆ, ਫਰੰਟ ਬਣਿਆ ਵਾ
ਇਹ ਗ੍ਰੇ ਕਲਰ ਦੇ ਨਾਲ ਨਾਲ ਹੈਗਾ ਜੇ ਗ੍ਰੀਨ ਨਾਲ ਰੈੱਡ, ਤੇ ਇੱਧਰ ਦੁਪੱਟੇ ਦੇ ਉੱਤੇ ਵੀ ਇਦਾਂ ਹੀ ਸੇਮ ਹੀ।
ਗਰੇ। ਦੁਪੱਟੇ ਤੇ ਵੀ ਕੱਟ ਵਰਕ ਆ ਜੂਗਾ।
ਦੁਪੱਟਾ ਇੱਕ ਖੋਲ ਕੇ ਦਿਖਾ ਦੇ ਸਰ।
ਦੁਪੱਟਾ ਆ ਜੀ, ਦੁਪੱਟਾ ਇਹਦਾ ਮਸਲੀਨ ਕਾਟਨ ਦਾ।
ਆ ਲਓ ਜੀ, ਬਹੁਤ ਪਿਆਰੇ ਦੁਪੱਟੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ। ਰੇਟ ਜਿਹੜਾ ਇਹਨਾਂ ਦਾ ਹੈਗਾ ਜੀ ਸਿਰਫ ਤੇ ਸਿਰਫ ਹੈਗਾ ਜੀ ਛੇ ਸੌ ਤੇ ਪੰਜਾਹ ਰੁਪਏ।
ਇਹਦੇ ਅੱਗੇ ਵਿੱਚ ਆ ਗਿਆ ਨੈਕਸਟ ਕਲਰ, ਲੈਮਨ ਸ਼ੇਡ
ਆ ਲਓ ਜੀ, ਆ ਵੀ ਕਲਰ ਵੇਖ ਲਓ, ਬਹੁਤ ਜ਼ਿਆਦਾ ਪਿਆਰਾ ਸੂਟ ਜੇ। ਇਹ ਵੀ ਸੇਮ, ਇਹਦੇ ਵਿੱਚ ਵੀ ਚਾਰ ਕਲਰ ਇਦਾਂ ਹੀ ਆ ਜਾਣਗੇ ਜੀ।
ਵਿੱਚ। ਹੁਣ ਇਹਦੇ ਵਿੱਚ ਵੀ ਆ ਗਿਆ ਲਵੈਂਡਰ ਸ਼ੇਡ।
ਆ ਲਓ ਜੀ, ਅੱਗੇ ਫੇਰ ਆ ਗਈ ਸੇਮ ਲਵੈਂਡਰ ਸ਼ੇਡ। ਹਾਂ, ਹੁਣ ਠੀਕ ਆ। ਇਹ ਆ ਗਿਆ ਇਹਦਾ ਸਾਰਾ ਜਿਹੜਾ ਜੇ ਥ੍ਰੈਡ ਵਰਕ, ਪਲੱਸ ਇਹਦੇ ਆ ਜਾਊਗਾ ਨੈਕ ਤੋਂ ਲੈ ਕੇ ਘੇਰੇ ਤੱਕ ਸਾਰਾ। ਜਿਹੜੀ ਲੰਬਾਈ ਜਿਹੜੀ ਇਹਦੀ ਜੇ ਉਹ ਵੀ ਜਿਹੜੀ ਆ ਬਤਾਲੀ ਚੁਤਾਲੀ ਮਜ਼ੇ ਨਾਲ ਰੈਡੀ ਹੋ ਜਾਂਦੀ ਜੇ। ਛਿਆਲੀ ਤੱਕ ਵੀ ਕਰ ਸਕਦੇ ਜੀ, ਕਿਉਂਕਿ ਇਹਦੇ ਉੱਪਰ ਨੈਕ ਤੇ ਡਿਜ਼ਾਈਨ ਨਹੀਂ ਹੈਗਾ ਕੋਈ ਵੀ।
ਆਹੋ, ਇਹ ਤੇ ਕੋਈ ਇਹਦੀ ਕੋਈ ਲੈਂਥ ਤਾਂ ਹੈ ਨਹੀਂ ਪ੍ਰੋਬਲਮ।
ਹਾਂ, ਇਹਦੇ 'ਚ ਲੈਂਥ ਦੀ ਵੀ ਕੋਈ ਪ੍ਰੋਬਲਮ ਨਹੀਂ ਜੇ। ਘੇਰੇ ਜਿਹੜੇ ਆ ਇਹਨਾਂ ਦੇ ਉਹ ਵੀ ਬੜੇ ਖੁੱਲੇ ਡੁੱਲੇ ਜੇ, ਤੇ ਦੁਪੱਟੇ ਦੁਪੱਟੇ ਵੀ ਬਹੁਤ ਸੋਹਣੇ ਇਹਨਾਂ ਦੇ ਨਾਲ, ਦੁਪੱਟੇ ਵੀ ਬੜੇ ਖੁੱਲੇ ਡੁੱਲੇ ਜੇ।
ਇਹ ਫਰੋਜੀ ਕਲਰ ਵੀ, ਲਾਈਟ ਫਰੋਜੀ ਕਲਰ ਇਹਦੇ ਵਿੱਚ।
ਹਾਂਜੀ, ਇਹ ਵੀ ਤੁਹਾਨੂੰ ਜਿਹੜੇ ਮਿਲਣਗੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਰੇਟ ਆਊਗਾ ਇਹਨਾਂ ਦਾ ਸਿਰਫ ਤੇ ਸਿਰਫ ਛੇ ਸੌ ਤੇ ਪੰਜਾਹ ਰੁਪਏ।
ਹਾਂ, ਕੁਛ ਹੋ ਗਿਆ ਚੇਂਜ ਹੁਣ ਫੇਰ ਅੱਗੇ।
ਆ ਲਓ ਜੀ, ਇਹ ਵੀ ਚੈੱਕ ਕਰੋ, ਲਾਈਟ ਫਰੋਜੀ ਸ਼ੇਡ ਜੇ, ਬਹੁਤ ਹੀ ਪਿਆਰਾ ਸੂਟ ਜੇ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ।
ਹੂੰ ਕਲੀਆਂ ਬਣੀਆਂ ਵਾ ਇਹਦੇ, ਥ੍ਰੈਡ ਵਰਕ ਹੋਇਆ ਵਾ ਤੇ ਨਾਲ ਇਹਦੇ ਮਸਲੀਨ ਕਾਟਨ ਦਾ ਦੁਪੱਟਾ।
ਹਾਂਜੀ, ਆ ਪ੍ਰਿੰਟ ਮਿਸ ਹੋਇਆ ਜਾ ਉਹਦਾ ਹੁਣ।
ਹੂੰ
ਚਲੋ ਕੋਈ ਨਹੀਂ, ਚੇਂਜ ਪਾ ਦਿੰਦੇ, ਛੱਡ ਦੋ ਇਹਨੂੰ। ਇਹ ਇਹ ਸੇਮ ਕਲਰ ਮਿਲ ਜੂਗਾ, ਇਹਨੂੰ ਚੇਂਜ ਕਰ ਦਿੰਦੇ, ਕੋਈ ਗੱਲ ਨਹੀਂ। ਆ ਲਓ ਜੀ,
ਦੁਪੱਟਾ ਇਹਦਾ ਕੱਟ ਵਰਕ ਦੇ ਨਾਲ, ਨਾਲ ਸੇਮ ਵਰਕ ਹੋਇਆ।
ਆ ਲਓ ਜੀ, ਆ ਆ ਗਿਆ ਜੇ ਅੱਗੇ ਹੁਣ ਇਹਦੇ ਵਿੱਚ ਲੀਲਨ ਦੇ ਵਿੱਚ ਕਲਰ ਆ ਗਿਆ ਜੇ ਗ੍ਰੇ,
ਤੇ ਡਿਜ਼ਾਈਨ ਜਿਹੜਾ ਉਹ ਸੇਮ ਆ।
ਸੁਰਮੇ ਰੰਗਾ ਕਲਰ ਆ ਗਿਆ। ਆਹ ਡਿਜ਼ਾਈਨ ਤੁਸੀਂ ਪਹਿਲਾਂ ਵੀ ਵੇਖਿਆ ਸੀ।
ਹੂੰ
ਤੇ ਇਹਦੇ ਨਾਲ ਦੁਪੱਟਾ ਆ ਗਿਆ ਕਾਟਨ ਦਾ।
ਮਲਟੀ ਕਲਰ ਦਾ ਦੁਪੱਟਾ ਵਾ।
ਹਾਂ, ਇਹ ਦੁਪੱਟਾ ਕਾਟਨ ਦਾ ਜੇ।
ਖੋਲ ਕੇ ਦਿਖਾ।
ਖੋਲ ਕੇ ਦਿਖਾ ਦੇ ਦੁਪੱਟਾ ਸਾਰਾ।
ਆ ਜੀ ਦੁਪੱਟਾ ਦਾ।
ਆ ਲਓ, ਆਹ ਆ ਗਿਆ ਖੁੱਲਾ ਡੁੱਲਾ ਦੁਪੱਟਾ ਇਹਦਾ। ਇਹ ਵੀ ਸੇਮ ਰੇਟ ਜੇ, ਸੇਮ ਰੇਂਜ ਜੇ। ਇਹਦਾ ਕੱਪੜਾ ਜਿਹੜਾ ਹੈਗਾ ਜੇ, ਉਹ ਹੈਗੀ ਜੇ ਲੀਲਨ ਕਾਟਨ।
ਕਲਰ ਜਿਹੜਾ ਵਾ ਸੇਮ ਹੈ, ਡਿਜ਼ਾਈਨ ਚੇਂਜ ਆ।
ਆ ਲਓ, ਇਹ ਹੈਗੀ ਜੇ ਲੀਲਨ ਕਾਟਨ ਤੇ ਦੁਪੱਟੇ ਆਉਣਗੇ ਸੇਮ ਇਹਨਾਂ ਦੇ, ਡਿਜ਼ਾਈਨ ਇਹਦੇ ਵਿੱਚ ਆ ਗਿਆ ਚੇਂਜ।
ਚੇਂਜ।
ਤੇ ਆ ਆ ਗਿਆ ਸਾਡੇ ਕੋਲ ਅੱਗੇ ਲਾਸਟ ਸੂਟ, ਐਂਡ ਸੂਟ ਤੇ and level suit.
Pink colour ਦੁੱਧ ਸੋਡੇ ਵਾਲਾ।
ਕਲਰ ਆ ਗਿਆ ਦੁੱਧ ਸੋਡੇ ਵਾਲਾ ਪਿੰਕ ਕਲਰ। ਬਹੁਤ ਹੀ ਪਿਆਰਾ ਸੂਟ ਜੇ, ਬਹੁਤ ਸੋਹਣਾ ਕਲਰ ਜੇ।
ਤੇ ਆਹ ਦਾ ਦੁਪੱਟਾ ਨਾਲ
ਇਹ ਆ ਗਿਆ ਦੁਪੱਟਾ ਇਹਦੇ ਨਾਲ।
ਤੇ ਬਹੁਤ ਸੋਹਣਾ ਸੂਟ ਹੈ।
ਹਾਂ, ਇਹ ਤੁਹਾਨੂੰ ਸਾਰੇ ਸੂਟ ਜਿਹੜੇ ਮਿਲ ਜਾਣਗੇ ਜੇ ਛੇ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ, ਸ਼ਿਪਿੰਗ ਜਿਹੜੀ ਹੋਊਗੀ ਫ੍ਰੀ ਇਹਨਾਂ ਦੀ।
ਹੂੰ।
ਇਹ ਸਾਡਾ ਹੈਗਾ ਲਾਸਟ ਸੂਟ, ਐਂਡ ਵਾਲਾ ਸੂਟ। ਤੇ ਹਾਂਜੀ, ਇਹ ਹੈਗਾ ਸਾਡੇ ਕੋਲ ਕਾਟਨ ਦੇ ਸੂਟਾਂ ਦਾ ਸਟਾਕ, ਜਿਹਦੀ ਰੇਂਜ ਹੈਗੀ ਹੀ, ਰੇਟ ਹੈਗਾ ਸੀ ਜੇ ਸਿਰਫ ਛੇ ਸੌ ਪੰਜਾਹ ਰੁਪਈਏ। ਸ਼ਿਪਿੰਗ ਫ੍ਰੀ ਹੀ, ਪੇਮੈਂਟ ਆਨਲਾਈਨ ਐਡਵਾਂਸ ਹੀ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਨਹੀਂ ਹੈਗੀ। ਬਾਕੀ ਫਿਰ ਮਿਲਦੇ ਤੁਹਾਨੂੰ ਆਪਾਂ ਨਵੀਂ ਵੀਡੀਓ, ਨਵੇਂ ਲਾਈਵ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ, ਟੇਕ ਕੇਅਰ।